ਆਪਣਾ ਘਰ-ਬਾਰ, ਆਪਣਾ ਮਾਤਾ-ਪਿਤਾ, ਆਪਣੇ ਬੱਚੇ ਸਭ ਛੱਡ ਕੇ ਦੇਸ਼ ਨੂੰ ਜਿਹੜਾ ਸਮਰਪਿਤ ਹੋਏ। ਤੇ ਅੱਜ ਦੇ ਦਿਨ ਉਹਨਾਂ ਸੱਤ ਸ਼ਹੀਦਾਂ ਨੂੰ ਹੀ ਨਹੀਂ, ਬਲਕਿ ਅਸੀਂ ਗਦਰੀ ਬਾਬਿਆਂ ਦੇ ਔਰ ਨਾਲ ਹੀ ਪੂਰੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਸਾਰੇ ਹੀ ਅਸੀਂ ਯੋਧਿਆਂ ਨੂੰ, ਉਹਨਾਂ ਆਜ਼ਾਦੀ ਘੁਲਾਟੀਆਂ ਨੂੰ ਔਰ ਜਿਨ੍ਹਾਂ ਨੇ ਜਾਨਾਂ ਵਾਰੀਆਂ ਨੇ, ਉਹਨਾਂ ਸੂਰਮਿਆਂ ਨੂੰ ਅਸੀਂ ਯਾਦ ਕਰਦੇ ਹੋਏ ਅੱਜ ਵਿਸ਼ਵ ਪੰਜਾਬੀ ਸਭਾ ਕੈਨੇਡਾ ਵੱਲੋਂ ਤੇ ਆਪਣੀ ਸਾਹਿਤ ਸਭਾ ਰਾਏਕੋਟ ਵੱਲੋਂ ਇੱਕ ਸਾਂਝਾ ਜਿਹੜਾ ਹੈਗਾ ਪ੍ਰੋਗਰਾਮ ਕੀਤਾ, ਜਿਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਲੇਖਕ ਵੀ ਨੇ, ਸਰਦਾਰ ਭੁਪਿੰਦਰ ਸਿੰਘ ਚੌਂਕੀਮਾਨ ਜੀ, ਜੋ ਕਿ ਲੇਖਕ ਤੋਂ ਨਾਲ ਨਾਲ ਉਹਨਾਂ ਨੇ ਜਿਹੜਾ ਪ੍ਰੋਫੈਸ਼ਨ ਸੀਗਾ ਉਹ ਸੀਗਾ, ਉਹ ਆਰਮੀ ਦੇ ਵਿੱਚੋਂ ਕਰਨਲ ਰਿਟਾਇਰ ਹੋਏ ਨੇਗੇ। ਔਰ ਸਭ ਤੋਂ ਸਾਡੇ ਲਈ ਮਾਣ ਵਾਲੀ, ਫਖਰ ਵਾਲੀ ਗੱਲ ਇਹ ਹੈ ਕਿ ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਨੇ, ਉਹਨਾਂ ਨੇ ਕਾਰਗਿਲ ਦੇ ਯੁੱਧ ਵਿੱਚ ਲੜਾਈ ਲੜੀ। ਉਸ ਯੁੱਧ ਦੇ ਦੌਰਾਨ ਉਹਨਾਂ ਦੇ ਪੇਟ ਦੇ ਵਿੱਚ ਗੋਲੀਆਂ ਲੱਗਣ ਦੇ ਕਾਰਨ ਜਿਹੜਾ ਹੈਗਾ ਉਹਨਾਂ ਨੇ ਆਪਣੀਆਂ ਦੇਸ਼ ਦੇ ਉੱਤੇ ਜਾਨ ਵਾਰੀ ਹੈਗੀ। ਮੈਂ ਇਹੀ ਕਹਿੰਦੀ ਹਾਂ, ਕਿਉਂਕਿ ਗੋਲੀਆਂ ਖਾਣੀਆਂ ਸੀਨੇ ਤੇ, ਉਹ ਬਹੁਤ ਵੱਡੇ ਜੇਰੇ ਦੀ ਗੱਲ ਹੈ। ਇਸੇ ਦੇ ਬਦੌਲਤ ਥੋੜ੍ਹਾ ਜਿਹਾ ਉਹਨਾਂ ਨੂੰ ਇਹ ਹੈ ਕਿ ਕੰਨਾਂ ਤੋਂ ਜਿਹੜਾ ਉੱਚਾ ਸੁਣਦਾ ਹੈਗਾ, ਕਿਉਂਕਿ ਗੋਲੀਆਂ ਦੇ ਕਰਕੇ ਉਹਨਾਂ ਦੀ ਆਵਾਜ਼ ਦੀ ਜਿਹੜੀ, ਕੰਨਾਂ ਦੀ ਜਿਹੜੀ ਆਵਾਜ਼ ਦੀ ਉਹ ਹੋ ਗਏ ਨੇ, ਖਰਾਬ ਹੋ ਗਈ। ਤੇ ਉਹਨਾਂ ਨੂੰ ਅਸੀਂ ਅੱਜ ਦੇ ਮੁੱਖ ਮਹਿਮਾਨ ਬਣਾ ਕੇ ਇੱਥੇ ਆਏ ਨੇ, ਅਸੀਂ ਉਹਨਾਂ ਦਾ ਬਹੁਤ ਜੀ ਆਇਆਂ ਕਹਿੰਦੇ ਹਾਂ ਤੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ ਹੈਗਾ ਔਰ ਸਾਡਾ ਮਾਣ ਵਧਾਇਆ, ਸਾਹਿਤ ਸਭਾ ਰਾਏਕੋਟ ਦਾ ਤੇ ਵਿਸ਼ਵ ਪੰਜਾਬੀ ਸਭਾ ਕੈਨੇਡਾ ਦਾ। ਤੇ ਨਾਲ ਹੀ ਸਾਡੇ ਅੱਜ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਪ੍ਰਿੰਸੀਪਲ ਜਗਦੀਪ ਕੌਰ ਆਹੂਜਾ ਜੀ ਸਾਡੇ ਵਿਸ਼ਵ ਪੰਜਾਬੀ ਸਭਾ ਕੈਨੇਡਾ ਦੇ ਨਾਲ ਜੁੜੇ ਹੋਏ ਨੇ। ਆਓ ਸਰ ਪਲੀਜ਼।